ਪੰਜਾਬ ਵਿੱਚ ਘਰ ਬਣਾਉਣ ਦੀ ਤਿਆਰੀ ਕਰ ਰਹੇ ਲੋਕਾਂ ਦਾ ਸੁਪਨਾ ਛੇਤੀ ਹੀ ਅਸਲੀਅਤ ਵਿੱਚ ਬਦਲ ਜਾਵੇਗਾ। ਸੂਬਾ ਸਰਕਾਰ ਨੇ ਉੱਨੀ ਥਾਵਾਂ ਤੇ ਅਰਬਨ ਅਸਟੇਟ ਬਣਾਉਣ ਦੀ ਤਿਆਰੀ ਕੀਤੀ ਹੈ। ਇਸ ਦੇ ਨਾਲ ਹੀ ਇਹਨਾਂ ਇਲਾਕਿਆਂ ਦਾ ਵਿਕਾਸ ਵੀ ਹੋਵੇਗਾ। ਇਸ ਪ੍ਰੋਜੈਕਟ ਨਾਲ ਪੰਜਾਬ ਦੇ ਸ਼ਹਿਰੀ ਖੇਤਰਾਂ ਵਿੱਚ ਵਾਧਾ ਹੋਵੇਗਾ। ਸਰਕਾਰ ਨੇ ਉਹ ਥਾਵਾਂ ਤਿਆਰ ਕਰ ਲਈਆਂ ਹਨ ਜਿੱਥੇ ਸ਼ਹਿਰੀ ਜਾਇਦਾਦਾਂ ਬਣਾਈਆਂ ਜਾਣਗੀਆਂ। ਜਿੱਥੇ ਸਰਕਾਰ ਨੇ ਇਹ ਸ਼ਹਿਰੀ ਜਾਇਦਾਦ ਸਥਾਪਿਤ ਕਰਨੀਆਂ ਹਨ, ਉੱਥੇ ਕਿਸਾਨਾਂ ਨੂੰ ਲੈਂਡ ਪੂਲਿੰਗ ਦਾ ਆਪਸ਼ਨ ਵੀ ਦਿੱਤਾ ਜਾਵੇਗਾ। ਪੰਜਾਬ ਸਰਕਾਰ ਵੱਲੋਂ ਸ਼ਹਿਰੀ ਜਾਇਦਾਦ ਵਿਕਸਿਤ ਕੀਤੀਆਂ ਜਾਣਗੀਆਂ। ਇਹਨਾਂ ਨੂੰ ਵਿਕਸਿਤ ਕਰਨ ਦੀ ਜ਼ਿੰਮੇਵਾਰੀ ਪੁੱਡਾ ਦੇ ਪੰਜ ਅਧਿਕਾਰੀਆਂ ਦੀ ਹੋਵੇਗੀ। ਜਿਸ ਅਥਾਰਟੀ ਦੇ ਅਧਿਕਾਰ ਖੇਤਰ ਵਿੱਚ ਇਹ ਖੇਤਰ ਆਵੇਗਾ, ਉਹ ਉਸ ਦਾ ਵਿਕਾਸ ਕਰੇਗੀ। ਇਸ ਦੌਰਾਨ ਪਟਿਆਲਾ ਵਿੱਚ ਗਿਆਰਾਂ ਸੌ ਪੰਜਾਹ ਏਕੜ, ਸੰਗਰੂਰ ਵਿੱਚ ਪੰਜ ਸੌ ਏਕੜ ਤੋਂ ਵੱਧ, ਬਰਨਾਲਾ ਵਿੱਚ ਤਿੰਨ ਸੌ ਸਤਾਰਾਂ ਏਕੜ ਜ਼ਮੀਨ ਵਿੱਚ ਸ਼ਹਿਰੀ ਜਾਇਦਾਦਾਂ ਬਣਾਈ ਜਾਣਗੀਆਂ। ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜਾਬ ਵਿੱਚ ਉੱਨੀ ਥਾਵਾਂ ਤੇ ਜ਼ਮੀਨ ਅਕਵਾਇਰ ਕੀਤੀ ਜਾਵੇਗੀ ਅਤੇ ਅਰਬਨ ਅਸਟੇਟ ਬਣਾਏ ਜਾਣਗੇ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੈਨੇਡਾ ਦੇ ਨਵੇਂ ਚੁਣੇ ਗਏ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਲ ਫੋਨ ਤੇ ਗੱਲ ਕੀਤੀ ਅਤੇ ਉਹਨਾਂ ਦੀ ਹਾਲੀਆ ਚੋਣਾਂ ਜਿੱਤ ਤੇ ਵਧਾਈ ਦਿੱਤੀ। ਪ੍ਰਧਾਨ ਮੰਤਰੀ ਮੋਦੀ ਨੇ ਇਸ ਮਹੀਨੇ ਦੇ ਅੰਤ ਵਿੱਚ ਕੈਨੇਡਾ ਵਿੱਚ ਹੋਣ ਵਾਲੇ ਜੀ ਸੈਵਨ ਸੰਮੇਲਨ ਲਈ ਸੱਦਾ ਦੇਣ ਲਈ ਕਾਰਨੀ ਦਾ ਧੰਨਵਾਦ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਇਸ ਗੱਲ ਤੇ ਖੁਸ਼ੀ ਪ੍ਰਗਟ ਕੀਤੀ ਅਤੇ ਟਵੀਟ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ। ਪ੍ਰਧਾਨ ਮੰਤਰੀ ਨੇ ਲਿਖਿਆ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਕਾਰਨੀ ਜੇ ਕਾਰਨੀ ਨਾਲ ਫੋਨ ਤੇ ਗੱਲਬਾਤ ਕਰਕੇ ਖੁਸ਼ੀ ਹੋਈ ਹੈ। ਹਾਲੀਆ ਚੋਣਾਂ ਵਿੱਚ ਉਹਨਾਂ ਦੇ ਜਿੱਤ ਤੇ ਉਹਨਾਂ ਨੂੰ ਵਧਾਈ ਦਿੱਤੀ। ਇਸ ਮਹੀਨੇ ਦੇ ਅੰਤ ਵਿੱਚ ਕਨਾਸਕਿਸ ਵਿੱਚ ਹੋਣ ਵਾਲੇ ਜੀ ਸੈਵਨ ਸੰਮੇਲਨ ਵਿੱਚ ਮੈਨੂੰ ਸੱਦਾ ਦੇਣ ਲਈ ਉਹਨਾਂ ਦਾ ਧੰਨਵਾਦ ਤੇ ਕਿਹਾ ਕਿ ਅਸੀਂ ਸੰਮੇਲਨ ਵਿੱਚ ਆਪਸੀ ਮੁਲਾਕਾਤਾਂ ਦੀ ਬੇਸਬਰੀ ਨਾਲ ਉਡੀਕ ਕਰਾਂਗੇ। ਲੁਧਿਆਣਾ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੇ ਸਾਥੀਆਂ ਸਮੇਤ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਵੱਲੋਂ ਭੇਜੇ ਗਏ ਸੰਮਨ ਮਾਮਲੇ ਵਿੱਚ ਸੂਬਾ ਸਰਕਾਰ ਤੇ ਸਵਾਲ ਚੁੱਕੇ। ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਦੇ ਉਮੀਦਵਾਰ ਤੇ ਦਬਾਅ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਕਾਂਗਰਸ ਇਸ ਲੜਾਈ ਨੂੰ ਇਕਜੁੱਟ ਹੋ ਕੇ ਲੜੇਗੀ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ ਹੋਣ ਦਿਆਂਗੇ। ਉਹਨਾਂ ਕਿਹਾ ਕਿ ਕਾਂਗਰਸ ਇਸ ਲੜਾਈ ਨੂੰ ਇਕਜੁੱਟ ਹੋ ਕੇ ਲੜੇਗੀ। ਇਸ ਤੋਂ ਇਲਾਵਾ ਰਾਜਾ ਵੜਿੰਗ ਨੇ ਕਿਹਾ ਕਿ ਬੇਸ਼ੱਕ ਉਹਨਾਂ ਦੇ ਕੁਝ ਆਪਸੀ ਮਤਭੇਦ ਹੋ ਸਕਦੇ ਹਨ, ਪਰ ਕਾਂਗਰਸ ਇੱਕ ਪਲੇਟਫਾਰਮ ਤੇ ਇਕੱਠੀ ਹੈ। ਇਹੀ ਨਹੀਂ, ਉਹਨਾਂ ਨੇ ਕਿਹਾ ਕਿ ਜੋ ਵਿਜੀਲੈਂਸ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਹੈ, ਉਸ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ, ਪਰ ਜੇਕਰ ਸਸਪੈਂਡ ਕੀਤਾ ਗਿਆ ਹੈ ਤਾਂ ਇਹ ਸਰਕਾਰ ਵੱਲੋਂ ਪਹਿਲਾਂ ਹੀ ਨੋਟਿਸ ਭੇਜਿਆ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਇਹ ਇੱਕ ਸਿਆਸੀ ਡਰਾਮਾ ਰਚਿਆ ਗਿਆ ਹੈ। ਪੰਜਾਬ ਵਿੱਚ ਵੈਸਟਰਨ ਡਿਸਟਰਬੈਂਸ ਦੀ ਗਤੀਵਿਧੀ ਘਟਣ ਤੋਂ ਬਾਅਦ ਹੁਣ ਮੌਸਮ ਵਿੱਚ ਗਰਮੀ ਵਧਣ ਲੱਗੀ ਹੈ। ਮੌਸਮ ਵਿਭਾਗ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਹੋਰ ਵੱਧ ਸਕਦਾ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਪੰਜਾਬ ਵਿੱਚ ਔਸਤ ਤਾਪਮਾਨ ਇੱਕ ਪੁਆਇੰਟ ਪੰਜ ਡਿਗਰੀ ਸੈਲਸੀਅਸ ਦੀ ਵਾਧੂ ਦਰਜ ਕੀਤਾ ਗਿਆ। ਹਾਲਾਂਕਿ ਫਿਰ ਵੀ ਰਾਜ ਦਾ ਤਾਪਮਾਨ ਹਜੇ ਵੀ ਆਮ ਤਾਪਮਾਨ ਨਾਲੋਂ ਤਿੰਨ ਪੁਆਇੰਟ ਤਿੰਨ ਡਿਗਰੀ ਘੱਟ ਬਣਿਆ ਹੋਇਆ ਹੈ। ਮੌਸਮ ਵਿਭਾਗ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਰਾਜ ਵਿੱਚ ਸਭ ਤੋਂ ਵੱਧ ਤਾਪਮਾਨ ਸਮਰਾਲਾ ਵਿੱਚ ਦਰਜ ਕੀਤਾ ਗਿਆ। ਇਸੇ ਤਰ੍ਹਾਂ ਅੰਮ੍ਰਿਤਸਰ, ਪਟਿਆਲਾ ਅਤੇ ਬਠਿੰਡਾ ਵਿੱਚ ਤਾਪਮਾਨ ਛੱਤੀ ਤੋਂ ਲੈ ਕੇ ਸੈਂਤੀ ਡਿਗਰੀ ਦੇ ਵਿਚਕਾਰ ਦਰਜ ਕੀਤਾ ਗਿਆ।
ਲੁਧਿਆਣਾ ਪੱਛਮੀ ਹਲਕੇ ਤੋਂ ਅਗਲੇ ਡੇਢ ਪੌਣੇ ਦੋ ਸਾਲ ਵਾਸਤੇ ਤੁਹਾਡਾ ਮੁੱਖ ਸੇਵਾਦਾਰ ਕੌਣ ਹੋਊਗਾ?
ਇੱਕ ਪਾਸੇ ਸੰਜੀਵ ਅਰੋੜਾ ਜੀ ਨੇ, ਜਿਹੜੇ ਕਿ ਪਿਆਰ ਵਾਲੇ ਨੇ, ਤੇ ਦੂਜੇ ਪਾਸੇ ਕਾਂਗਰਸੀ ਨੇ ਜਿਹੜੇ ਕਿ ਹੰਕਾਰ ਵਾਲੇ ਨੇ। ਬਈ ਇੰਨਾ ਕੁ ਫਰਕ ਆ ਬਸ। ਉਹਨਾਂ ਨੇ ਹੰਕਾਰ ਕਰਨਾ, ਅਸੀਂ ਤੁਹਾਨੂੰ ਪਿਆਰ ਨਾਲ ਗੱਲਾਂ ਕਰਨੀਆਂ। ਸਰਕਾਰ ਆਪਣੀ ਹੈ, ਜੋ ਤਰੱਕੀ ਦੇ ਕੰਮ, ਵਿਕਾਸ ਦੇ ਕੰਮ ਕਹੋਗੇ ਉਹ ਹੋਣਗੇ। ਉਹ ਤਾਂ ਉਹ ਤਾਂ ਉਹ ਤਾਂ ਡੇਢ ਪੌਣੇ ਦੋ ਸਾਲ ਗਾਲਾਂ ਹੀ ਕੱਢਣਗੇ, ਉਹਨਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ। ਪਹਿਲਾਂ ਵੀ ਉਹਨਾਂ ਨੇ ਇਹੀ ਕੀਤਾ, ਹੁਣ ਐਤਕੀ ਉਹਨਾਂ ਨੂੰ ਘਪਲੇ ਕਰਨਾ ਤਾਂ ਮੌਕਾ ਅਸੀਂ ਦਿੰਦੇ ਨਹੀਂ ਨਾ, ਜੇਲ੍ਹ 'ਚ ਮਾਰਦੇ ਚੱਕ ਕੇ ਅਸੀਂ, ਠੀਕ ਹੈ ਨਾ। ਹੁਣ ਗਾਲਾਂ ਗੂਲਾਂ ਹੀ ਕੱਢ ਲੈਣਗੇ, ਹੋਰ ਤਾਂ ਕੀ ਕਰ ਲੈਣਗੇ। ਉਹ ਜਦੋਂ ਦੋ ਭਲਵਾਨ ਲੜਦੇ ਆ, ਜਿਹੜਾ ਭਲਵਾਨ ਹਾਰਦਾ ਹੁੰਦਾ ਉਹ ਫਿਰ ਕੁਸ਼ਤੀ ਕਰਨ ਦੀ ਬਜਾਏ ਉਹੀ ਕੰਨ ਤੇ ਦੰਦੀ ਵੱਢ ਲਈ, ਕਦੇ ਉਹੀ ਚੁੰਡੀ ਜਿਹੀ ਵੱਢ ਲਈ, ਐਂ ਜੇ ਕਰਨ ਲੱਗ ਜਾਂਦਾ। ਉਹ ਉਹਨਾਂ ਕੰਮਾਂ ਤੇ ਆ ਜਾਣਗੇ। ਸੋ ਅਸੀਂ ਇਹ ਬਹੁਤ ਸਾਰਾ ਜਿਹੜੀ ਬਾਲਮੀਕ ਭਾਈਚਾਰਾ ਇੱਥੇ ਹੈ, ਤੁਸੀਂ ਜਾ ਕੇ ਆਏ ਹੋ ਕਦੇ ਅੰਮ੍ਰਿਤਸਰ ਅਟਾਰੀ ਬਾਰਡਰ ਦੇ ਨੇੜੇ ਗਏ ਵੀ ਹੋਵੋਗੇ ਬਹੁਤ ਸਾਰੇ, ਜਿਹੜੀ ਰਾਮ ਤੀਰਥ ਦੀ ਜਗ੍ਹਾ, ਉੱਥੇ ਬੱਤੀ ਕਰੋੜ ਰੁਪਈਆ ਲਾ ਕੇ ਭਗਵਾਨ ਵਾਲਮੀਕ ਜੀ ਦਾ ਇੱਕ ਮਿਊਜ਼ੀਅਮ ਬਣਾਇਆ। ਤੁਸੀਂ ਦੇਖ ਕੇ ਆਏ ਹੋ, ਤੁਸੀਂ ਐ ਐਂ ਲੱਗਦਾ ਜਿਵੇਂ ਭਗਵਾਨ ਵਾਲਮੀਕ ਉੱਥੇ ਜੰਗਲਾਂ 'ਚ ਬੈਠ ਕੇ ਰਮਾਇਣ ਲਿਖ ਰਹੇ ਹੋਣ। ਉੱਥੇ ਬਹੁਤ ਸੋਹਣਾ ਪੰਜ ਡੀ ਜਿਹੜਾ ਕਲੈਕਸ਼ਨ ਹੈ ਔਰ ਦੇਸ਼ ਦਾ ਸਭ ਤੋਂ ਵਧੀਆ, ਲੱਖਾਂ ਲੋਕੀ ਆਉਂਦੇ ਆ ਉੱਥੇ ਦਰਸ਼ਨ ਕਰਨ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਧਰਮ ਦਾ ਸਤਿਕਾਰ ਹੋਵੇ, ਹਰ ਧਰਮ ਦੇ ਲੋਕ ਪਿਆਰ ਨਾਲ, ਮਾਣ ਇੱਜ਼ਤ ਨਾਲ ਰਹਿਣ। ਅਸੀਂ ਧਰਮ ਦਾ ਨਾਂ ਕਦੇ ਵੀ, ਧਰਮ ਦੇ ਨਾਂ ਤੇ ਅਸੀਂ ਵੋਟਾਂ ਨਹੀਂ ਮੰਗਦੇ। ਉਹ ਹੋਰ ਨੇ ਜਿਹੜੇ ਧਰਮਾਂ ਦੇ ਨਾਂ ਤੇ ਲੜਾਉਂਦੇ ਆ ਜਾਂ ਭੜਕਾਉਂਦੇ ਆ। ਬਹੁਤ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ ਨੇ, ਮੈਂ ਬੜਾ ਧੰਨਵਾਦ ਕਰਦਾ। ਪਰਮਾਤਮਾ ਵੀ ਸਾਥ ਦਿੰਦਾ, ਕਹਿੰਦੇ ਜਦੋਂ ਨੀਅਤ ਸਾਫ਼ ਹੋਵੇ ਫਿਰ ਰੱਬ ਵੀ ਸਾਥ ਦਿੰਦਾ। ਆਪਣੇ ਪੰਜਾਬੀ ਦੀ ਕਹਾਵਤ ਹੈ, ਨੀਤਾਂ ਨੂੰ ਮੁਰਾਦਾਂ। ਅੱਜ ਹੀ ਚੋਣ ਨਿਸ਼ਾਨ ਫੈਸਲਾ ਹੋਇਆ ਕਿ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੁੰਦਾ, ਉਹ ਨਾਮਾਂ ਦੇ ਹਿਸਾਬ ਨਾਲ ਹੁੰਦਾ। ਪੰਜਾਬ ਦੇ ਵਿੱਚ ਪੰਜਾਬੀ ਦੀ ਜਿਹੜੇ ਊੜਾ ਆੜੇ ਦੇ ਹਿਸਾਬ ਨਾਲ ਜਿਹੜਾ ਜਿਹਦਾ ਨਾਮ ਪਹਿਲਾਂ ਆਉਂਦਾ ਹੈ, ਅੱਖਰ ਨਾਂ ਦਾ ਪਹਿਲਾ ਅੱਖਰ ਉਹਨੂੰ ਪਹਿਲਾਂ ਮਿਲ ਜਾਂਦਾ, ਉਦੋਂ ਗਾਹਾਂ ਵਾਲੇ ਨੂੰ ਦੂਜਾ ਨੰਬਰ ਮਿਲ ਜਾਂਦਾ, ਫਿਰ ਤੀਜਾ ਮਿਲ। ਤੇ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਹੀ ਮਿਲਿਆ ਦੁਪਹਿਰ ਤੋਂ ਬਾਅਦ ਆਪਣਾ ਨੰਬਰ ਵੀ ਪਹਿਲਾ ਨੰਬਰ ਹੀ ਆਇਆ, ਪਹਿਲੇ ਨੰਬਰ ਤੇ ਬਟਨ ਆਪਣਾ।
ਸੋ ਝਾੜੂ ਦਾ ਚੋਣ ਨਿਸ਼ਾਨਾ, ਝਾੜੂ ਨੂੰ ਸਾਰੇ ਜਾਣਦੇ ਹੋ, ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ। ਇਹ ਜਿਹੜਾ ਲੁਧਿਆਣੇ 'ਚ ਇਹਨਾਂ ਨੇ ਗੰਦ ਪਾਇਆ ਸੀ, ਉਹਨੂੰ ਸਾਫ਼ ਕਰੀਏ। ਇਹ ਜਿਹੜਾ ਇਹਨਾਂ ਨੇ ਕਰਪਸ਼ਨ ਵਾਲਾ, ਰਿਸ਼ਵਤਖੋਰੀ ਵਾਲਾ, ਗਰੀਬਾਂ ਨਾਲ ਧੱਕੇ, ਉਹ ਕਬਜ਼ੇ ਨਜਾਇਜ਼, ਨਸ਼ੇ ਵੇਚਣੇ, ਲੋਕਾਂ ਤੇ ਝੂਠੇ ਪਰਚੇ ਪਾਉਣੇ, ਸਾਰਾ ਗੰਦ ਪਾਇਆ ਸਿਸਟਮ ਨੇ, ਉਹਨੂੰ ਸਿਸਟਮ ਨੂੰ ਸਾਫ਼ ਕਰਨਾ ਪੈਣਾ। ਮੈਨੂੰ ਬਹੁਤ ਇਹ ਗੱਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਥ ਦਿੰਦੇ ਹੋ, ਨਹੀਂ ਤਾਂ ਤੁਸੀਂ ਇੰਨੀ ਰਾਤ ਗਏ ਕਿਸੇ ਹੋਰ ਦੀ ਰੈਲੀ 'ਚ ਨਹੀਂ ਜਾਂਦੇ, ਕਿਉਂਕਿ ਤੁਸੀਂ ਉਹਨਾਂ ਨੂੰ ਜਾਣਦੇ ਹੋ, ਤੁਸੀਂ ਉਹਨਾਂ ਨੂੰ ਜਾਣਦੇ ਹੋ ਵੀ ਇਹਨਾਂ ਦੀਆਂ ਕਰਤੂਤਾਂ ਕੀ ਨੇ। ਤੁਸੀਂ ਪਹਿਲਾਂ ਵੋਟਾਂ ਪਾ ਕੇ ਦੇਖ ਲਈਆਂ ਉਹਨਾਂ ਨੂੰ, ਆਪਣੀ ਤਾਂ ਨਵੀਂ ਪਾਰਟੀ ਹੈ, ਤੁਸੀਂ ਉਹਨਾਂ ਨੂੰ ਪਹਿਲਾਂ ਵੋਟਾਂ ਪਾ ਕੇ ਦੇਖ ਲਈਆਂ, ਉਹ ਉਮੀਦਾਂ ਤੇ ਪੂਰੇ ਨਹੀਂ ਉਤਰੇ। ਉਹ ਤਾਂ ਨਸ਼ੇ ਵੰਡ ਕੇ, ਪੈਸੇ ਵੰਡ ਕੇ ਐ ਸਮਝਦੇ ਲੋਕਾਂ ਨੂੰ ਜਿਵੇਂ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰਦੇ ਆ, ਪੰਜ ਸਾਲ ਇੱਧਰ ਨੂੰ ਹੱਕ ਲਓ, ਪੰਜ ਸਾਲ ਇੱਧਰ ਨੂੰ ਹੱਕ ਲਓ। ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਤੁਹਾਡਾ ਹੱਕ ਹੈ, ਤੁਸੀਂ ਮਾਲਕ ਹੋ, ਵੋਟ ਪਾ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇ ਕੇ, ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ। ਔਰ ਆਮ ਜਿਹਦੇ ਨੰਬਰ ਆ ਗਏ ਉਹਨੂੰ ਨੌਕਰੀ ਮਿਲੂਗੀ, ਕੋਈ ਪੈਸੇ ਨਾਲ ਸੰਬੰਧ ਨਹੀਂ ਵੀ ਪੈਸੇ ਚਾਹੀਦੇ ਨੌਕਰੀ ਲੈਣ ਵਾਸਤੇ ਸਰਕਾਰੀ, ਜਾਂ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਨਹੀਂ ਹੈਗੀ ਨਾ। ਪੜੋ, ਗਰੀਬਾਂ ਦੇ ਬੱਚਿਆਂ ਨੂੰ ਬਹੁਤ ਸਾਰੇ ਨੌਕਰੀਆਂ ਮਿਲੀਆਂ। ਸਰਕਾਰੀ ਸਕੂਲਾਂ ਦਾ ਕਾਇਆ ਪਲਟ ਕਰਤਾ। ਸਰਕਾਰੀ ਸਕੂਲਾਂ 'ਚ ਕੌਣ ਪੜ੍ਹਦਾ ਸੀ? ਗਰੀਬਾਂ ਦੇ ਬੱਚੇ। ਕੱਲਾ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣਾਤੀਆਂ ਸੀ ਬਸ, ਨਾ ਟੀਚਰ, ਨਾ ਉੱਥੇ ਕੋਈ ਫਰਨੀਚਰ, ਨਾ ਪੀਣ ਵਾਲਾ ਪਾਣੀ, ਨਾ ਸਿਲੇਬਸ, ਨਾ ਵਰਦੀ, ਕੁਛ ਨਹੀਂ ਸੀ। ਸੋ ਗਰੀਬ ਕਹਿੰਦਾ ਕੀ ਕਰੀਏ ਵੀ ਹੁਣ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣ ਦੀ ਜੇਬ ਨਹੀਂ ਇਜਾਜ਼ਤ ਦਿੰਦੀ, ਸਰਕਾਰੀ 'ਚ ਰਿਜ਼ਲਟ ਨਹੀਂ ਆਉਂਦੇ। ਅਸੀਂ ਸਰਕਾਰੀ ਠੀਕ ਕੀਤੇ ਆ। ਸਰਕਾਰੀ ਸਕੂਲਾਂ ਦੇ ਬੱਚੇ ਇਸ ਵਕਤ ਪ੍ਰਾਈਵੇਟ ਤੋਂ ਵੱਧ ਨੰਬਰ ਲੈ ਕੇ ਪਾਸ ਹੋ ਰਹੇ ਨੇ ਔਰ ਉਹੀ ਤੁਹਾਡੀਆਂ ਗਰੀਬੀਆਂ ਚੱਕਣਗੇ। ਅੱਜ ਮੈਨੂੰ ਚੁਤਾਲੀ ਬੱਚਿਆਂ ਨੂੰ ਮਿਲ ਕੇ ਆਇਆ, ਅੱਜ ਮੈਂ ਘਰੇ ਬੁਲਾਏ ਸੀ, ਆਮ ਘਰਾਂ ਦੇ ਜਵਾਕ ਜਮੀ, ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕੋਈ ਮਜ਼ਦੂਰ ਹੈ, ਕੋਈ ਬੱਸ ਚਲਾਉਂਦਾ, ਕੋਈ ਰੇਹੜੀ ਲਾਉਂਦਾ, ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰਕੇ ਚਾਲੀ ਬੱਚੇ ਪੰਜਾਬ ਨਾਰਥ ਇੰਡੀਆ ਚੋਂ ਪਹਿਲੇ ਨੰਬਰ ਤੇ ਆਇਆ ਜੀ। ਔਰ ਇੱਕ ਰੁਪਈਆ ਨਹੀਂ ਲੱਗਿਆ ਕਿਸੇ ਬੱਚੇ ਦਾ, ਨਾ ਟਿਊਸ਼ਨ ਰੱਖਣੀ ਪਈ, ਸਾਰੀ ਕੋਚਿੰਗ ਸਰਕਾਰੀ ਸਕੂਲਾਂ 'ਚ, ਸਾਰੀ ਕੋਚਿੰਗ ਉਹਨਾਂ ਦੇ ਸਕੂਲਾਂ 'ਚ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ। ਕਿੰਨਾ ਕੁ ਚਿਰ ਆਪਾਂ ਇਹਨਾਂ ਮੂਹਰੇ ਹੱਥ ਅੱਡੀ ਜਾਵਾਂਗੇ? ਨੀਲਾ ਕਾਰਡ ਬਣਾਤਾ, ਪੀਲਾ ਕਾਰਡ ਬਣਾਤਾ, ਹਰਾ ਕਾਰਡ, ਇਹ ਨੀਲੇ ਪੀਲੇ ਹਰੇ ਕਾਰਡਾਂ ਨੇ ਗਰੀਬੀ ਨਹੀਂ ਚੱਕਣੀ। ਗਰੀਬੀ ਤੁਹਾਡੇ ਜਵਾਕ ਚੱਕਣਗੇ ਜਦੋਂ ਅਫਸਰ ਬਣ ਜਾਣਗੇ, ਜਦੋਂ ਉਹ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਏ ਦੇ ਪੈਕੇਜ ਤੇ ਜਾਣਗੇ ਨਾ ਕੰਪਨੀਆਂ 'ਚ, ਉਦੋਂ ਉਦੋਂ ਘਰ ਦੇ ਹਾਲਾਤ ਬਦਲਣਗੇ।
ਅਸੀਂ ਲੱਗੇ ਹੋਏ ਹਾਂ ਕਿ ਜਵਾਕਾਂ ਨੂੰ ਪੜ੍ਹਾਈਏ ਔਰ ਪੜ੍ਹਾ ਕੇ ਨੌਕਰੀਆਂ ਦੇਈਏ ਉਹਨਾਂ ਨੂੰ। ਤਾਈਓ ਦੇਖੋ, ਵਿਹਲਾ ਮਨ ਸ਼ੈਤਾਨੀ ਦਾ ਘਰ, ਨੌਕਰੀਆਂ ਨਹੀਂ ਮਿਲਦੀਆਂ, ਉਹ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਆ, ਨਸ਼ਿਆਂ ਨੁਸ਼ਿਆਂ 'ਚ ਪੈ ਜਾਂਦੇ ਆ, ਘਰ ਬਰਬਾਦ ਹੋ ਜਾਂਦੇ ਆ। ਸੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ, ਉਹ 'ਚ ਵੀ ਤੁਸੀਂ ਸਾਥ ਦੇ ਰਹੇ ਹੋ। ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ, ਗਿੱਧੇ ਭੰਗੜੇ ਪਾਉਂਦਾ ਪੰਜਾਬ ਬਣਾਉਣਾ ਹੈ, ਹੱਸਦਾ ਗਾਉਂਦਾ ਪੰਜਾਬ ਬਣਾਉਣਾ ਹੈ, ਫੌਜ 'ਚ ਭਰਤੀ ਹੋਣ ਵਾਸਤੇ ਜਰਨੈਲਾਂ ਕਰਨੈਲਾਂ ਦਾ ਪੰਜਾਬ ਬਣਾਉਣਾ ਹੈ। ਇਹ ਜਿਹੜਾ ਮੈਨੀਫੈਸਟੋ ਲੈ ਕੇ ਅਸੀਂ ਤੁਰੇ ਹਾਂ, ਉੱਨੀ ਤਰੀਕ ਨੂੰ ਪਹਿਲੇ ਨੰਬਰ ਤੇ ਬਟਨ ਹੈ। ਜਦੋਂ ਬਟਨ ਦੱਬੋਗੇ ਤਾਂ ਉਹ ਚੋਂ ਮਸ਼ੀਨ ਚੋਂ ਆਵਾਜ਼ ਆਊਗੀ, ਟੀ ਐਦਾਂ ਦੀ ਆਵਾਜ਼ ਆਊਗੀ। ਤੁਸੀਂ ਸਮਝੋ ਮਸ਼ੀਨ ਦੀ ਨਹੀਂ ਹੈਗੀ ਉਹ ਆਵਾਜ਼, ਉਹ ਆਸ਼ੂ ਹੋਰਾਂ ਦੀਆਂ ਚੀਕਾਂ ਨੇ, ਉਹ ਭਾਜਪਾ ਵਾਲਿਆਂ ਦੀਆਂ ਚੀਕਾਂ ਨੇ। ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ, ਆਪਾਂ ਵੀ ਕਢਾਈਏ ਹੁਣ। ਆਪਾਂ ਨੂੰ ਪਚੱਤਰ ਸਾਲ ਤੋਂ ਚੀਕਾਂ ਹੀ ਕਢਾਉਂਦੇ ਆਉਂਦੇ ਆ, ਹੋਰ ਕੀ ਕਰਦੇ ਆ? ਕਿਸ ਪੱਧਰ ਤੇ ਲੈ ਗਏ। ਸੂਬਾ ਪਹਿਲੇ ਨੰਬਰ ਤੇ ਹੁੰਦਾ ਸੀ, ਸਤਾਰਵੇਂ ਅਠਾਰਵੇਂ ਨੰਬਰ ਤੇ ਮਾਰਿਆ ਚੱਕ ਕੇ। ਹੁਣ ਠੀਕ ਕਰ ਰਹੇ ਹਾਂ, ਖਜ਼ਾਨਾ ਵੀ ਭਰ ਰਹੇ ਹਾਂ, ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ। ਬਿਜਲੀ ਦੇ ਬਿੱਲਾਂ ਦੇਖ ਲਓ, ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਨੇ, ਕੋਈ ਜ਼ੀਰੋ ਬਿੱਲ ਆਉਂਦਾ ਜੀ। ਥਰਮਲ ਪਲਾਂਟ ਵੀ ਖਰੀਦ ਲਏ, ਨਾਲੇ ਕੋਲੇ ਦੀ ਖਾਨ ਚਲਾ ਲਈ ਛੱਤੀਸਗੜ੍ਹ ਵਾਲੀ, ਕੋਈ ਬਿਜਲੀ ਦੀ ਘਾਟ ਨਹੀਂ, ਖੇਤਾਂ ਨੂੰ ਵੀ ਨਹੀਂ ਬਿਜਲੀ ਦੀ ਘਾਟ। ਲੇਬਰ ਲਾਅ ਚੇਂਜ ਕੀਤੇ ਨੇ, ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਵੀ ਮਿਲੇ। ਦੁਕਾਨ ਤੇ ਕੰਮ ਕਰਦੇ ਹੋ, ਓਵਰ ਟਾਈਮ ਲਾਉਣਾ ਚਾਹੁੰਦੇ ਹੋ, ਪਹਿਲਾਂ ਚੁਤਾਲੀ ਘੰਟੇ ਸੀ, ਡੇਢ ਸੌ ਘੰਟਾ ਕਰਤਾ, ਕੱਲ ਹੀ ਬਦਲਿਆ ਸੀ ਉਹ। ਵੱਧ ਟਾਈਮ ਲਾਉਂਗੇ ਤਾਂ ਦੁੱਗਣੇ ਪੈਸੇ ਮਿਲਣਗੇ ਇੱਕ ਘੰਟੇ ਦੇ, ਜਿੰਨੇ ਤੁਹਾਨੂੰ ਅੱਠ ਘੰਟਿਆਂ ਦੇ ਮਿਲਦੇ ਨੇ ਉਹ ਤੋਂ ਦੁੱਗਣੇ, ਜੇ ਦੋ ਘੰਟੇ ਵੱਧ ਲਾਉਣੇ ਆ। ਮਰਜ਼ੀ ਹੈ ਤੁਹਾਡੀ, ਲਾਉਣੇ ਲਾਓ, ਨਹੀਂ ਨਾ ਸਹੀ। ਦੁਕਾਨਦਾਰਾਂ ਨੂੰ ਵੀ ਫਾਇਦਾ ਕੀਤਾ ਕਿ ਵੀਹ ਤੋਂ ਵੱਧ, ਵੀਹ ਤੋਂ ਘੱਟ ਜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰਦੇ ਨੇ, ਕੋਈ ਤੁਹਾਨੂੰ ਪੁੱਛਦਾ ਨਹੀਂ, ਕੋਈ ਇੰਸਪੈਕਟਰ ਨਹੀਂ ਪੁੱਛ ਸਕਦਾ, ਉਹਦਾ ਕੰਮ ਕਰੋ, ਲੋਕਾਂ ਨੂੰ ਕੰਮ ਦਿਓ, ਰੋਜ਼ਗਾਰ ਦਿਓ, ਲੋਕਾਂ ਦੇ ਚੁੱਲ੍ਹੇ ਬਲਣੇ ਚਾਹੀਦੇ ਆ। ਇਹ ਚੁੱਲ੍ਹਿਆਂ ਦੀ ਅੱਗ ਖੋਹਦੇ ਆ। ਸਾਰਾ ਕੁਝ ਹੀ ਸਾਡਾ, ਹੋਟਲ ਵੀ ਮੇਰੇ, ਢਾਬੇ ਵੀ ਮੇਰੇ, ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਜੋ ਮਰਜ਼ੀ। ਮਤਲਬ ਇੰਨਾ ਆਮ ਤੌਰ ਤੇ ਲੀਡਰ ਜਿਹੜੇ ਨੇ ਉਹਨਾਂ ਬਾਰੇ ਕੀ ਮਸ਼ਹੂਰ ਹੁੰਦਾ? ਫਲਾਨਾ ਲੀਡਰ ਆਇਆ ਸੀ, ਉਹਨੇ ਆਹ ਕਾਨੂੰਨ ਬਣਾਤਾ, ਉਹਦੇ ਨਾਲ ਪੰਜਾਬ ਬਚ ਗਿਆ ਬਈ। ਉਹਨੇ ਫਲਾਨਾ ਕਾਨੂੰਨ ਬਣਾਤਾ, ਉਹਦੇ ਨਾਲ ਸਮਾਜ ਬਚ ਗਿਆ ਬਈ। ਉਹਨੇ ਆਹ ਨੌਕਰੀਆਂ ਦੇਤੀਆਂ, ਉਹਨੇ ਆਹ ਕੱਢਤੇ, ਉਹਨੇ ਆਹ ਫੈਕਟਰੀਆਂ ਲਿਆਤੀਆਂ, ਆਹ ਹੁੰਦਾ। ਆ ਇਹਨਾਂ ਬਾਰੇ ਕੀ ਮਸ਼ਹੂਰ ਹੈ ਸੁਖਬੀਰ ਬਾਦਲ ਹੋਰਾਂ ਬਾਰੇ? ਉਹੀ ਕਹਿ ਦੋ ਤੁਸੀਂ ਭਾਵੇਂ ਬਹਿ ਕੇ ਕਿਤੇ, ਚਾਰ ਬੰਦੇ ਬੈਠੇ ਨੇ ਕਿਤੇ, ਝੂਠ ਬੋਲ ਦੋ ਸੱਥ 'ਚ ਬਹਿ ਕੇ ਵੀ ਤਾਇਆ ਪਟਿਆਲੇ ਫੁਹਾਰਾ ਚੌਂਕ 'ਚ ਇੱਕ ਸਮੋਸਿਆਂ ਦੀ ਰੇਹੜੀ ਸੀ ਪੱਪੂ ਦੀ, ਉਹੀ ਕਹਿ ਦੋ। ਅੱਛਾ ਵੀ ਸ਼ੇਰਾ, ਤਿੰਨ ਹਜ਼ਾਰ ਦੇ ਸਮੋਸੇ ਇੱਕ ਦਿਨ ਚ ਵੇਚਦਾ ਸੀ। ਅੱਛਾ ਵੀ ਸ਼ੇਰਾ। ਤਾਇਆ, ਇੱਕ ਦਿਨ ਸੁਖਬੀਰ ਬਾਦਲ ਦੀ ਗੱਡੀ ਲੰਘੀ, ਉਹਦੇ ਇਕੱਠ ਜਿਹਾ ਦੇਖ ਕੇ ਉਹਨੇ ਆਪਦੇ ਪੀਏ ਨੂੰ ਪੁੱਛਿਆ, ਕਹਿੰਦਾ ਵੀ ਆਹ ਇਕੱਠ ਕਾਹਦਾ? ਉਹਦਾ ਪੀਏ ਕਹਿੰਦਾ, ਕਮਾਲ ਕਰਦੇ ਹੋ ਜੇ ਪੱਪੂ ਸਮੋਸਿਆਂ ਵਾਲੇ ਦੇ ਇਕੱਠ ਨਹੀਂ ਹੋਊਗਾ ਫਿਰ ਹੋਰ ਕਿਹਦੇ ਹੋਊਗਾ ਜੀ, ਪੱਪੂ ਦੀ ਰੇਹੜੀ ਹੈ। ਫੇਰ ਬਈ ਸ਼ੇਰਾ, ਫੇਰ ਕੀ ਤਾਇਆ? ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਪੰਦਰਾਂ ਸੌ ਬਾਦਲ ਕੇ ਪੱਪੂ ਦਾ। ਲੈ ਉਹ ਮੂਹਰੋਂ ਤਾਇਆ ਇਹ ਨਹੀਂ ਕਹਿੰਦਾ ਵੀ ਯਾਰ ਕਿਉਂ ਝੂਠ ਬੋਲੀ ਜਾਂਦੇ, ਜਿਹੜੀਆਂ ਬੱਸਾਂ ਟਰਾਂਸਪੋਰਟ ਉਹਨਾਂ ਦੇ ਜ਼ਮੀਨਾਂ ਨੇ, ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ। ਤਾਇਆ ਦੋ ਰੇਹੜੀਆਂ ਦੇ ਐਡਰੈਸ ਦੇ ਦਿੰਦਾ, ਪਾ ਲਿਆ ਹੋਊ, ਪਾ ਲਿਆ ਹੋਊ, ਪੁੱਛੋ ਵੀ ਇਹਨਾਂ ਨੇ ਇੱਕ ਭੁਜੀ ਵਾਲੀ ਦੁਕਾਨ ਦੱਬੀ ਐ। ਲੈ ਦੱਸੋ ਕੀ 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 ਕਰ ਪੈਸੇ ਨਾਲ ਲੈ ਜਾਓਗੇ ਯਾਰ? ਦੱਸੋ ਕਿਉਂ ਗਰੀਬਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ? ਸੋ ਇਸ ਕਰਕੇ ਅਸੀਂ ਤਾਂ ਨਾਲ ਆ ਤੁਹਾਡੇ, ਆਮ ਘਰਾਂ ਚੋਂ ਉੱਠ ਕੇ ਆਏ ਆ, ਖੇਤੀ ਦਾ ਹਰ ਕੰਮ ਕੀਤਾ, ਦਿਹਾੜੀਆਂ ਪੁੱਛਣ ਵੀ ਜਾਂਦੇ ਰਹੇ ਆ, ਉਹਨਾਂ ਘਰਾਂ ਦੇ ਨਕਸ਼ੇ ਵੀ ਪਤਾ ਹੈ। ਜੇ ਚੁੱਲ੍ਹਾ ਤਾਂ ਅੱਗ ਨਹੀਂ, ਅੱਗ ਹੈ ਤਾਂ ਤਵਾ ਨਹੀਂ, ਤਵਾ ਹੈ ਤਾਂ ਆਟਾ ਨਹੀਂ, ਜੇ ਰਜਾਈ ਹੈ ਤਾਂ ਚ ਲੋਹਗੜ੍ਹ ਨਹੀਂ, ਜੇ ਰਜਾਈ ਚ ਲੋਹਗੜ੍ਹ ਹੈ ਤਾਂ ਤਾਂ ਛੱਤ ਨਹੀਂ। ਇੱਥੇ ਹੀ ਲਈ ਫਿਰਦੇ ਸਨ ਤਾਂ ਮਤਲਬ ਆਟਾ ਦਾਲ ਸਕੀਮ 'ਚ ਹੀ ਪਾ ਰੱਖਿਆ, ਬਸ ਐਂ ਲਈ ਫਿਰਦੇ। ਨਾ ਕੋਈ ਪੜ੍ਹਾਉਣ ਦੀ ਗੱਲ ਕਰਦਾ, ਨਾ ਸਾਡੇ ਜਵਾਕਾਂ ਨੂੰ ਕੋਈ ਨੌਕਰੀ ਦੇਣ ਦੀ ਗੱਲ ਕਰਦਾ, ਨਾ ਬਿਜ਼ਨਸ ਦੀ। ਬਸ ਐਂ ਰਹੋ ਜੀ, ਕਈ ਪੀੜ੍ਹੀਆਂ ਤੋਂ ਐਂ ਰਹੋ ਜੀ। ਬਸ ਵੋਟਾਂ ਵੇਲੇ ਆ ਜਾਂਦੇ ਨੇ, ਨਾਰੇ ਲਵਾ ਲੈਂਦੇ ਨੇ, ਵਰਤ ਕੇ ਹੋ ਜਾਂਦੇ ਨੇ, ਮੁੜ ਕੇ ਕੋਈ ਨਹੀਂ ਪੁੱਛਦਾ ਜੀ। ਸੋ ਅਸੀਂ ਤੁਹਾਡੇ ਆਪਣੇ ਆ, ਸਾਨੂੰ ਦਰਦ ਪਤਾ ਹੈ। ਅਸੀਂ ਪਿੰਡਾਂ ਚੋਂ ਆਏ ਹੋਏ ਆ, ਅਸੀਂ ਛੋਟੀ ਛੋਟੀਆਂ ਗਲੀਆਂ ਚੋਂ ਆਏ ਹੋਏ ਆ। ਨਾ ਕੋਈ ਟੈਲੀਵਿਜ਼ਨ ਤੇ ਆਉਣ ਦਾ ਮੈਨੂੰ ਚਾਅ ਹੈ। ਬਹੁਤ ਟੈਲੀਵਿਜ਼ਨ ਤੇ ਆ ਕੇ ਸਤਾਰਾਂ ਸਾਲ ਦਾ ਸੀ ਜਦੋਂ ਇਹ ਸ਼ਹਿਰ ਚ ਆ ਗਿਆ ਸੀ ਮੈਂ। ਆਹ ਸ਼ਹਿਰ ਮੇਰੀ ਕਰਮ ਭੂਮੀ ਹੈ। ਇਹ ਸ਼ਹਿਰ ਚ ਸਤਾਰਾਂ ਸਾਲ ਦਾ ਇੱਥੇ ਰਹਿੰਦਾ ਸੀ ਮੈਂ, ਆਪਣਾ ਆਦਰਸ਼ ਕਲੋਨੀ ਅਗਰ ਨਗਰ ਦੇ ਸਾਹਮਣੇ, ਉਹ ਜੰਗਲਾਤ ਮਹਿਕਮੇ ਦਫ਼ਤਰ ਦੇ ਮਗਰਲੇ ਪਾਸੇ, ਉਹ ਸਾਹਮਣੇ ਭਾਈ ਰਣਧੀਰ ਸਿੰਘ ਨਗਰ ਹੈ। ਸੋ ਆਹ ਸਾਰੀਆਂ ਗਲੀਆਂ ਮੈਂ ਜਾਣਦਾ। ਆਹ ਹੈ ਬੋਲ ਹੰਬੜਾ ਸਭ ਗਾਹੇ ਹੋਏ ਨੇ। ਸੋ ਨਾ ਕੋਈ ਟੀਵੀ ਤੇ ਆਉਣ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ। ਬਸ ਹੁਣ ਤਾਂ ਇੱਕੋ ਹੀ ਚਾਅ ਹੈ ਕਿ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਜੇ, ਪੰਜਾਬ ਦੇ ਲੋਕ ਦੁਬਾਰਾ ਭੰਗੜੇ ਗਿੱਧੇ ਪਾਉਣ, ਖੁਸ਼ੀ-ਖੁਸ਼ੀ ਬਸਣ, ਆਹੀ ਚਾਅ ਹੈ ਬਸ। ਕੋਈ ਕੁਰਸੀ ਦਾ ਲਾਲਚ ਨਹੀਂ, ਕੋਈ ਕੁਛ ਨਹੀਂ। ਐਮਪੀ ਬਣਾਇਆ ਪਹਿਲਾਂ ਤੁਸੀਂ ਦੋ ਵਾਰੀ ਸੰਗਰੂਰ ਤੋਂ, ਮੁੱਖ ਮੰਤਰੀ ਬਣਾਤੇ, ਮੁੱਖ ਮੰਤਰੀ ਪੰਜਾਬ ਦੇ ਆ, ਭਗਵੰਤ ਮਾਨ ਤਾਂ ਸਾਰੀ ਦੁਨੀਆ ਦਾ ਜੀ। ਸੋ ਇਸ ਕਰਕੇ ਮੈਨੂੰ ਇਹ ਦੱਸੋ ਵੀ ਮੇਰਾ ਨਾਂ ਜਿਹੜਾ ਵੱਡਾ ਹੋਇਆ ਜਾਂ ਛੋਟਾ ਹੋਇਆ? ਮੁੱਖ ਮੰਤਰੀ ਤਾਂ ਇਕੱਲੇ ਪੰਜਾਬ ਦੇ ਫੈਸਲੇ ਲੈ ਸਕਦਾ, ਭਗਵੰਤ ਮਾਨ ਤਾਂ ਸਾਰੇ ਦੇਸ਼ ਜਾਂਦੇ, ਲਾਫਟਰ ਚੈਲੰਜ ਤੋਂ ਬਾਅਦ ਤਾਂ ਹਿੰਦੀ 'ਚ ਵੀ ਚਲੇ ਜਾਂਦੇ ਸੀ, ਸਾਰੀ ਦੁਨੀਆ 'ਚ ਘੁੰਮਦੇ ਸੀ। ਸੋ ਇਸ ਕਰਕੇ ਕੋਈ ਏਦਾਂ ਦਾ ਚਾਅ ਨਹੀਂ, ਬਸ ਇੱਕੋ ਹੀ ਹੈ ਵੀ ਸਮਾਜ ਨੇ ਮੈਨੂੰ ਬਹੁਤ ਕੁਝ ਦਿੱਤਾ, ਬਹੁਤ ਛੋਟੀ ਉਮਰੇ ਦੌਲਤਾਂ ਸ਼ੋਹਰਤਾਂ ਦੇਤੀਆਂ, ਪਰ ਮੈਂ ਫਿਰ ਸਮਾਜ ਨੂੰ ਉਹਦੇ ਬਦਲੇ ਕੀ ਦਿੱਤਾ, ਮੈਂ ਸਮਾਜ ਨੂੰ ਕੀ ਵਾਪਸ ਦੇ ਰਿਹਾ, ਇਹੀ ਪ੍ਰਾਪਤੀ ਹੋਊਗੀ। ਆਮ ਆਦਮੀ ਕਲੀਨਿਕ ਖੁੱਲਣਗੇ, ਹਸਪਤਾਲ ਸ਼ਾਨਦਾਰ ਹੋਣਗੇ, ਇਲਾਜ ਹੋਊਗਾ ਗਰੀਬਾਂ ਦਾ। ਕੋਈ ਕੋਈ ਬੰਦਾ ਇਲਾਜ ਕਨੀਓ ਇਹ ਨਹੀਂ ਹੈਗਾ ਕਿ ਇਲਾਜ ਕਨੀਓ ਜਿਹੜਾ ਉਹ ਰਹਿ ਗਿਆ ਜਾਂ ਕੋਈ ਬੱਚਾ ਫੀਸ ਕਨੀਓ ਪੜ੍ਹਨੋਂ ਰਹਿ ਗਿਆ, ਇਹ ਨਹੀਂ ਹੋਊਗਾ ਜੀ। ਅੱਗੇ ਉਹ ਬੱਚੇ ਦੇ ਟੈਲੈਂਟ ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਉੱਚਾ ਉੱਠਦਾ, ਅਸੀਂ ਉਹਨੂੰ ਮੌਕਾ ਜ਼ਰੂਰ ਦੇਵਾਂਗੇ।